ਤਕਰੀਬਨ ਕੋਈ ਜ਼ਿਆਦਾਤਰ ਪੱਤੇ ਸੁੱਕ ਗਏ, ਹਰੇ ਜਿਹੜੇ ਹੈਗੇ ਆ ਥੋੜੇ ਪੱਤੇ ਆ, ਇਹ ਦੋਨਾਂ ਦਾ ਹੀ। ਤੇ ਜਿਹੜਾ ਵੀ ਕੋਈ ਵੀਰ ਭਰਾ ਜ਼ਿਆਦਾ ਇਹਨਾਂ ਬਾਰੇ ਨੌਲੇਜ ਰੱਖਦਾ ਤਾਂ ਦੱਸਿਓ ਜ਼ਰੂਰ ਵੀ ਕੀ ਆਪਾਂ। ਆਹ ਆ ਗਿਆ ਝੋਨਾ ਬਾਈ ਇੱਧਰਲੇ ਪਾਸੇ ਸਾਰਾ ਆਪਣਾ, ਠੀਕ ਹੈ ਨਾ। ਆਹ ਇੱਥੋਂ ਲੈ ਕੇ ਆਹ ਵੱਟ ਜਾ ਕੇ ਆਏ ਸਿੱਧੀ, ਉਹ ਪਿੱਛੇ ਉਹ ਸਾਰਾ ਖੇਤ ਇੱਧਰ ਆ ਗਿਆ। ਇੱਥੇ ਸਮਝ ਲਓ 38 39 ਕਿੱਲੇ ਆ ਝੋਨਾ, 38 39 ਕਿੱਲੇ ਝੋਨਾ ਆ ਗਿਆ। ਸਵਾ ਕੁ ਕਿੱਲੇ ਚ ਇੱਧਰ ਘਰ ਆ ਗਿਆ ਸਾਰਾ। ਆਹ ਸਾਰਾ ਇੱਧਰ ਆਹ ਮੱਝਾਂ ਵਾਲਾ ਆ ਗਿਆ, ਪਰਲੇ ਪਾਸੇ ਖੇਤੀ ਵਾਲੇ ਸੰਦ ਆ ਗਏ ਸਾਰੇ, ਉਹ ਸਿੱਧੇ ਲੰਘ ਗਏ ਪਿਛਲੇ ਪਾਸੇ। ਆਹ ਸਾਰੇ ਕਮਰੇ ਰਿਹਾਇਸ਼ ਵਾਲੇ ਆ ਸਾਰੇ, ਠੀਕ ਹੈ ਨਾ, ਸਾਰੇ ਐਂ ਕੰਮਾਂ ਕਾਰ ਵਾਲੇ ਬੰਦਿਆਂ ਵਾਸਤੇ। ਤੇ ਉਧਰ ਪਾਪਾ ਜੀ ਆਪਣੇ ਮੁਆਇਨਾ ਕਰ ਰਹੇ ਰਾਜੂ ਦੀਆਂ ਗੱਲਾਂ ਦਾ। ਨਾਲੇ ਇਹਦੇ ਹੱਥ ਪਤਾ ਨਹੀਂ ਕਿਹੋ ਜਿਹਾ ਪਤੰਦਰ ਦਾ ਹੱਥ ਸ਼ੁੱਧ ਆ, ਜਿਹੜੀ ਚੀਜ਼ ਨੂੰ ਲਾ ਦਿਆਂ ਮੱਚਦੀ ਨਹੀਂ ਛੇਤੀ। ਆਹ ਬੂਟੇ ਸਾਰੇ ਇਹਦੇ ਲਾਏ ਵੇ ਤੁਸੀਂ, ਆਹ ਦੇਖੋ, ਆਹ ਵੀ ਇਹਦੇ ਲਾਇਆ ਹੋਇਆ, ਮਹਿੰਗਾ ਖਾਸ, ਕਾਫੀ ਮਹਿੰਗਾ ਹੈ ਪਲਾਂਟ। ਮੀਂਹ ਤਾਂ ਅੱਜ ਪੂਰਾ ਕਰ, ਊਂ ਤਾਂ ਚੰਗਾ ਵਧੀਆ ਠੰਡ ਹੋ ਗਈ ਤੁਹਾਡੇ ਵਾਸਤੇ ਤਾਂ। ਅੱਜ ਕਰੋਗੇ ਕੋਈ ਇਹਦਾ ਮਤਲਬ ਕਾਰਾ ਠੰਡ ਦੇ ਹਿਸਾਬ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਕਰਦੇ ਅੱਜ ਗੱਲਬਾਤ ਆਪਾਂ। ਤੇ ਤਕਰੀਬਨ ਤੁਸੀਂ ਇਹ ਮੰਨੋ ਵੀ Canada ਤੋਂ ਆ ਕੇ ਅੱਜ ਆਪਣੀ ਪਹਿਲੀ ਵੀਡੀਓ ਹੀ ਹੈ, ਠੀਕ ਹੈ ਨਾ ਜੀ। ਤੇ ਟਾਈਮ ਵੀ ਖਾਸਾ ਹੋ ਗਿਆ, ਵੀਡੀਓ ਕੰਮਾਂ ਜਾਂ ਪਿੱਛੇ ਤੁਸੀਂ ਘਰ ਦੇਖੀ ਜਾਂਦੇ ਹੋ, ਰੰਗ ਰੋਗਨ ਤੇ ਰੈਨੋਵੇਸ਼ਨ ਦੇ ਕੰਮ 'ਚ ਉਲਝੇ ਰਹੇ, ਵੀਡੀਓ ਬਣੀ ਵੀ ਨਹੀਂ ਕੋਈ। ਤੇ ਹੁਣ ਮੈਂ ਕਿਹਾ ਵੀ ਦੁਬਾਰੇ ਸਟਾਰਟ ਕਰੀਏ ਵੀਡੀਓ, ਟਾਈਮ ਬਹੁਤ ਹੋ ਗਿਆ। ਤੇ ਨਾਲੇ ਫਿਰ ਆਪਾਂ ਆਪਣੇ ਵੀਰ ਭਰਾਵਾਂ ਨੂੰ ਮਿਲੀਏ, ਮੈਂ ਕਿਹਾ ਨਾਲੇ ਕਰੀਏ ਦੁੱਖ ਸੁੱਖ ਸਾਰਿਆਂ ਨਾਲ। ਤੇ ਇੱਕ ਆਹ ਜਿਹੜੀਆਂ ਤੁਸੀਂ ਮੇਰੇ ਪਿੱਛੇ ਖਜੂਰਾਂ ਦੇਖੀ ਜਾਂਦੇ ਹੋ ਬਈ, ਇਹ ਖਜੂਰਾਂ ਜ਼ਰੂਰ ਆਹ ਸੁੱਕੀਆਂ ਗਈਆਂ, ਇਹ ਕਿਉਂ ਨਹੀਂ ਚੱਲੀਆਂ? ਮੈਂ ਤੁਹਾਨੂੰ ਦਿਖਾਉਣਾ ਦੂਸਰੇ ਲੋਟ ਕੈਮਰਾ ਕਰਕੇ ਵੀ ਕੀ ਕਾਰਨ ਹੈ, ਕੀ ਵਜ੍ਹਾ ਹੈ। ਤੇ ਜੇ ਕਿਸੇ ਨੂੰ ਜੇ ਕੋਈ ਆਇਆ ਆਪਣੇ ਨੂੰ ਹੈਗੀ ਆ ਨੌਲੇਜ, ਜਿਹੜਾ ਕੋਈ ਬੰਦਾ ਇਸ ਚੀਜ਼ ਦੇ ਬਾਰੇ ਜ਼ਿਆਦਾ ਤਾਂ ਦੱਸਿਓ ਜ਼ਰੂਰ ਵੀ ਕੀ ਪਾ ਸਕਦੇ ਆਪਾਂ, ਕੀ ਕਰ ਸਕਦੇ ਹਾਂ, ਹਨਾ। ਆਹ ਦੇਖੋ ਵੀ ਆਹ ਜਿਵੇਂ ਵਿਚਾਲੇ ਤੁਸੀਂ ਆਹ ਪੱਤੇ ਦੇ ਨਾ ਥੱਲੜੇ, ਆਹ ਤਾਂ ਪੱਤੇ ਗਏ ਸੁੱਕ ਇਹਨਾਂ ਦੇ ਇੱਥੋਂ, ਠੀਕ ਹੈ ਨਾ ਬਈ। ਤੇ ਉੱਪਰੋਂ ਪੱਤੇ ਹਲੇ ਵਿੱਚ ਹਰੇ ਖੜੇ ਹੈਗੇ ਆ। ਤਕਰੀਬਨ ਕੋਈ ਜ਼ਿਆਦਾਤਰ ਪੱਤੇ ਸੁੱਕ ਗਏ, ਹਰੇ ਜਿਹੜੇ ਹੈਗੇ ਆ ਥੋੜੇ ਪੱਤੇ ਆ, ਇਹ ਦੋਨਾਂ ਦਾ ਹੀ। ਤੇ ਜਿਹੜਾ ਵੀ ਕੋਈ ਵੀਰ ਭਰਾ ਜ਼ਿਆਦਾ ਇਹਨਾਂ ਬਾਰੇ ਨੌਲੇਜ ਰੱਖਦਾ ਤਾਂ ਦੱਸਿਓ ਜ਼ਰੂਰ ਵੀ ਕੀ ਆਪਾਂ ਕਰ ਸਕਦੇ ਹਾਂ। ਕਲੋਰੋ ਇਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਪਾਤੀ ਆਪਾਂ, ਹੋਰ ਕੁਛ ਆਪਾਂ ਕੀ ਟ੍ਰੀਟਮੈਂਟ ਜਾਂ ਕੀ ਕਰ ਸਕਦੇ ਆਪਾਂ ਇਹਦੇ ਬਾਰੇ, ਹਨਾ, ਤੇ ਜ਼ਰੂਰ ਦੱਸਿਓ। ਤੇ ਉਧਰਲੇ ਪਾਸੇ ਆ ਗਿਆ ਆਪਣੇ ਮੱਝਾਂ ਦਾ ਸਾਰਾ ਖੇਤੀਬਾੜੀ ਵਾਲਾ ਤੇ ਮੱਝਾਂ ਦਾ ਸਿਸਟਮ। ਤੇ ਸਾਰਾ ਘਾਹ ਘੂਹ ਬਈ ਸਾਰਾ ਨਵਾਂ ਲਾਇਆ A to Z, ਠੀਕ ਹੈ ਨਾ ਜੀ। ਸਿਰਫ ਆਹ ਬੂਟੇ ਜਿਹੜੇ ਕੰਧ ਨਾਲ ਤੁਸੀਂ ਆਹ ਸਾਰੇ ਬਚ ਗਏ ਸੀ, ਬਾਕੀ ਸਿਉਂਕ ਸੂੰਕ ਤੇ ਕੁਛ ਊਂ ਸੁੱਕ ਗਏ, ਠੀਕ ਹੈ ਨਾ। ਇਸ ਤਰ੍ਹਾਂ ਖਾਸਾ ਖਰਾਬ ਹੋ ਗਿਆ ਸਿਸਟਮ। ਹੁਣ ਇਹ ਸਾਰਾ ਘਾਹ ਨਵਾਂ ਲਾ ਕੇ ਸਾਰਾ ਵਧੀਆ ਫਰਸ਼ ਫੁਰਸ਼ ਸਾਰਾ ਸੈੱਟ ਕਰਿਆ ਹੋਇਆ, ਠੀਕ ਹੈ ਜੀ। ਤੇ ਤਾਂ ਕਰਕੇ ਇਹੋ ਜਿਹੇ ਕੰਮਾਂ 'ਚ ਉਲਝੇ ਰਹੇ, ਵੀਡੀਓ ਤਾਂ ਵੀ ਨਹੀਂ ਪੈ ਸਕੀ। ਤੇ ਹੁਣ ਵਿਹਲੇ ਆਪਾਂ, ਹੁਣ ਬੈਕ ਟੂ ਬੈਕ ਸਮਝ ਲਓ, ਤੇ ਬੈਕ ਟੂ ਬੈਕ ਹੁਣ ਆਪਾਂ ਵੀਡੀਓ ਪਾਉਣੀ ਆ ਬਸ। ਤੇ ਨਾਲੇ ਆ ਤੁਹਾਨੂੰ ਸੁਣਾਉਣੇ ਆ ਮੋਰਾਂ ਮੂਰਾਂ ਦੀਆਂ ਆਵਾਜ਼ਾਂ ਤੇ ਜਾਨਵਰਾਂ ਦੀਆਂ, ਪੰਛੀਆਂ ਦੀਆਂ, ਤੇ ਕੀ ਗੱਲਬਾਤ ਆ। ਬਾਕੀ ਕਰਦੇ ਆ ਫਿਰ ਆਪਾਂ ਦੁੱਖ ਸੁੱਖ ਸਾਰੇ, ਠੀਕ ਹੈ ਜੀ। ਹੈਂ?
ਹਾਂ, ਇਹ ਸਾਡਾ ਰਾਜੂ ਹੈ ਜੀ, ਮੱਝਾਂ ਮੁੱਝਾਂ ਸਾਰਾ ਦੇਖ ਰੇਖ ਇਹਦੇ ਹੇਠ ਆ ਸਾਰਾ ਕੰਮ। ਤੇ ਇਹ ਰਾਜੂ ਕਹਿੰਦਾ ਵੀ ਇਹ ਬੂਟਾ ਥੋੜਾ ਜ਼ਿਆਦਾ ਵਜਨ ਦਾ ਹੈ, ਇਹਨੂੰ ਕੁਛ ਕਰ ਦਈਏ, ਕਹਿੰਦਾ ਲਾ ਦਈਏ ਸਪੋਰਟ ਦੇ ਦਈਏ, ਕਹਿੰਦਾ ਟੈਂਪਰੇਰੀ ਸਹਾਰਾ ਇਹਨੂੰ। ਤੇ ਮੈਂ ਕਿਹਾ ਵੀ ਜ਼ਰੂਰ, ਕਿਉਂ ਨਹੀਂ। ਨਾਲੇ ਇਹਦੇ ਹੱਥ ਪਤਾ ਨਹੀਂ ਕਿਹੋ ਜਿਹਾ ਪਤੰਦਰ ਦਾ ਹੱਥ ਸ਼ੁੱਧ ਆ, ਜਿਹੜੀ ਚੀਜ਼ ਨੂੰ ਲਾ ਦਿਆਂ ਮੱਚਦੀ ਨਹੀਂ ਛੇਤੀ। ਆਹ ਬੂਟੇ ਸਾਰੇ ਇਹਦੇ ਲਾਏ ਵੇ ਆ, ਤੁਸੀਂ ਆਹ ਦੇਖੋ, ਆਹ ਵੀ ਇਹਦੇ ਲਾਏ ਵੇ, ਮਹਿੰਗਾ ਖਾਸ, ਕਾਫੀ ਮਹਿੰਗਾ ਹੈ ਪਲਾਂਟ। ਤੇ ਆਹ ਵੀ ਇਹਦੇ ਲਾਏ ਵੇ ਆ ਤੇ ਨਜ਼ਾਰੇ ਦੇ ਨਾਲ ਦੀ ਨਾਲ ਲਾਉਣ ਸਾਰ ਹੀ ਤੁਸੀਂ ਦੇਖ ਲਓ ਵੀ ਜਾਨ ਪੈ ਗਈ ਇਹਨਾਂ 'ਚ। ਤੇ ਇਹ ਸਾਰੇ ਕਹਿੰਦਾ ਇੱਧਰ ਇਸ ਲਾਈਨ 'ਚ ਸਾਰੇ ਸੁੱਕ ਗਏ ਸੀਗੇ ਤਕਰੀਬਨ। ਠੀਕ ਹੈ ਤਾਂ ਹਨਾ, ਚੱਲ ਤਾਂ ਵਧੀਆ ਪਿਆ, ਮਤਲਬ ਕਿ ਫੁੱਲ ਜੇ ਵੀ ਕਿਤੇ ਕੱਢੀ ਖੜਾ ਸੀ। ਠੀਕ ਹੈ। ਥੋੜਾ ਵਜਨ ਹੈ, ਹਾਂ, ਥੱਲੋਂ ਕਮਜ਼ੋਰ ਆ, ਉੱਪਰ ਵਜਨ ਹੈ। ਚਲੋ ਹੋ ਜੂ ਤਕੜਾ ਹੁਣ। ਠੀਕ ਹੈ ਜੀ, ਇਹ ਗੱਲਬਾਤ ਹੈ ਰਾਜੂ ਦੀ ਸਾਡੇ ਦੀ। ਜੋ ਉਹ ਰੋਜ਼ ਜਮੈਲਾ ਸਾਰੀ ਖਾ ਗਏ ਕੱਦੂ। ਉਹ ਬੱਲ ਜੀ ਤੇ ਉਹ ਦਿਖਾਈ ਨਹੀਂ ਕੱਦੂ ਹਨਾ, ਉਹਦੇ ਖਾਸੇ ਲੱਗੇ ਹੋਏ ਸੀ, ਮੈਂ ਦੇਖੇ ਸੀਗੇ। ਆ ਆਪਣੀ ਇੱਥੇ ਸਿਟਿੰਗ ਗਰਮੀਆਂ, ਸਰਦੀਆਂ ਦੀ ਵਿੰਟਰ ਤੇ ਇੱਥੇ ਪਾਇਆ ਕਰਾਂਗੇ ਵੀਡੀਓ ਵੇਖ ਕੇ। ਅਸਲ ਵਿੱਚ ਗੇਟ ਤੋੜਤਾ ਇਹਨਾਂ ਨੇ। ਹਾਂ, ਠੀਕ ਹੈ। ਅੱਛਾ, 60 ਬੰਦੇ। ਅੱਛਾ। ਉਹ ਵਿੱਚ ਫਸ ਗਏ। ਵਿੱਚ ਬੇਕਸੂਰ ਫਸ ਗਏ। ਇਹ ਕਿੱਸਾ ਸੁਣਾ ਰਿਹਾ ਰਾਜੂ ਇੱਥੇ ਕੋਈ ਲੜਾਈ ਦਾ। 5-4 ਦਿਨ ਪਹਿਲਾਂ ਕਹਿੰਦਾ ਇੱਥੇ ਕੋਈ ਲੜਾਈ ਹੋਈ ਆ, ਕੋਈ ਗੋਲੀ ਗੋਲੀ ਫਾਇਰਿੰਗ ਚੱਲੀ ਆ, ਹੋਈ ਆ ਉਹਦੇ 'ਚ। ਤੇ ਉਧਰ ਪਾਪਾ ਜੀ ਆਪਣੇ ਮੁਆਇਨਾ ਕਰ ਰਹੇ ਰਾਜੂ ਦੀਆਂ ਗੱਲਾਂ ਦਾ, ਸੁਣਾਉਂਦਾ ਬਾਜ਼ਾਰ ਦੇ ਕਿੱਸੇ ਸ਼ਹਿਰ ਦੇ। ਲਓ ਵੀ ਰਾਜੂ ਦਾ ਤਾਂ ਹੋ ਗਿਆ ਚੁਬਾਈ ਦਾ ਟਾਈਮ। ਕਹਿੰਦਾ ਮੈਂ ਤਾਂ ਮੱਝਾਂ ਵਾਲੇ ਪਾਸੇ ਜਾ ਵੜਨਾ, ਉਹ ਵਗ ਗਿਆ ਉਹ ਤਾਂ। ਤੇ ਮੈਂ ਕਿਹਾ ਜੀ ਚਲੋ ਵੀ ਤੂੰ ਮੱਝਾਂ ਦੀ ਚੁਬਾਈ ਕਰ ਆ ਤੇ ਫਿਰ ਉਦੋਂ ਬਾਅਦ ਗੱਲਾਂ ਬਾਤਾਂ ਮਾਰਦੇ ਆ। ਬਸ ਐਂ ਬਹਿ ਕੇ ਮਹਿਫਲ ਲਾ ਲੈਂਦਾ। ਬੱਕਰੀਆਂ ਬੰਨ੍ਹੀਆਂ ਪਈਆਂ, ਉਹ ਬੱਕਰੀਆਂ ਬੰਨ੍ਹੀਆਂ ਪਈਆਂ, ਉਧਰ ਮੱਝਾਂ ਹੈਗੀਆਂ ਅੰਦਰ, ਬਸ ਹੈਗੀਆਂ ਅੱਠ ਨੌ ਮੱਝਾਂ। ਤੇ ਆਹ ਹੈਗੀਆਂ ਦੋ ਮੇਮਣੇ ਆ, ਇੱਕ ਦੋ ਵੱਡੀਆਂ ਬੱਕਰੀਆਂ ਤੇ ਇੱਕ ਵੱਡਾ ਬੋਕ ਹੈ। ਠੀਕ ਹੈ ਨਾ, ਬਸ ਐਂ ਜਾਨਵਰਾਂ ਨਾਲ ਰੌਣਕ ਮੇਲਾ ਕਦੇ ਦਿਖਾਵਾਂਗੇ, ਕਦੇ ਸਪੈਸ਼ਲ ਦਰਸ਼ਨ ਕਰਾਵਾਂਗੇ, ਮਿਲਾਵਾਂਗੇ ਮੱਝਾਂ ਨਾਲ। ਆਹ ਸਾਰਾ ਇੱਧਰ ਆਹ ਮੱਝਾਂ ਵਾਲਾ ਆ ਗਿਆ, ਪਰਲੇ ਪਾਸੇ ਖੇਤੀ ਵਾਲੇ ਸੰਦ ਆ ਗਏ ਸਾਰੇ, ਉਹ ਸਿੱਧੇ ਲੰਘ ਗਏ ਪਿਛਲੇ ਪਾਸੇ। ਆਹ ਸਾਰੇ ਕਮਰੇ ਰਿਹਾਇਸ਼ ਵਾਲੇ ਆ ਸਾਰੇ, ਠੀਕ ਹੈ ਨਾ, ਸਾਰੇ ਐਂ ਕੰਮਾਂ ਕਾਰ ਵਾਲੇ ਬੰਦਿਆਂ ਵਾਸਤੇ। ਇਹ ਗੱਲਬਾਤ ਹੈ ਜੀ ਆਪਣੀ ਇੱਥੇ। ਲੈ, ਪਾੜਾ ਮੁੰਡਾ ਆ ਗਿਆ ਹੈ, ਕੀ ਕਰਕੇ ਆਇਆ?
ਕੰਪਿਊਟਰ ਤੇ ਜਾ ਕੇ ਆਇਆ।
ਕੰਪਿਊਟਰ ਤੇ? ਤੇ ਬੱਕਰੀਆਂ ਤੈਨੂੰ ਵਾਜਾਂ ਮਾਰੀ ਜਾਂਦੀਆਂ, ਮੈਂ ਮੈਂ ਕਰੀ ਜਾਂਦੀਆਂ ਨਾ।
ਹੈਂ? ਇਹ ਤਾਂ ਖੁਰਲੀਆਂ ਖਾਲੀ ਕਰੀ ਬੈਠੀਆਂ, ਉਹ ਦੇਖ।
ਉਹ ਖੁਰਲੀ ਭਰ ਦਿੰਦੇ ਜੀ ਪੱਤੇ।
ਲੈ ਦੱਸਿਓ ਬਾਈ ਕਿਵੇਂ ਆ? ਇਹ ਤੋਂ ਰੱਜਦੀਆਂ ਨਹੀਂ ਬੱਕਰੀਆਂ, ਜ਼ੋਰ ਤਾਂ ਬਹੁਤ ਲਾਉਂਦਾ ਇਹ, ਹਨਾ? ਆਹ ਆ ਗਿਆ ਝੋਨਾ ਬਾਈ ਇੱਧਰਲੇ ਪਾਸੇ ਸਾਰਾ ਆਪਣਾ, ਠੀਕ ਹੈ ਨਾ। ਆਹ ਇੱਥੋਂ ਲੈ ਕੇ ਆਹ ਵੱਟ ਜਾ ਕੇ ਆਏ ਸਿੱਧੀ, ਉਹ ਪਿੱਛੇ ਉਹ ਸਾਰਾ ਖੇਤ ਇੱਧਰ ਆ ਗਿਆ। ਇੱਥੇ ਸਮਝ ਲਓ 38 39 ਕਿੱਲੇ ਆ ਝੋਨਾ, 38 39 ਕਿੱਲੇ ਝੋਨਾ ਆ ਗਿਆ। ਸਵਾ ਕੁ ਕਿੱਲੇ ਚ ਇੱਧਰ ਘਰ ਆ ਗਿਆ ਸਾਰਾ ਆਪਣਾ, ਠੀਕ ਹੈ ਨਾ। ਇੱਧਰਲੇ ਪਾਸੇ ਨਿਗਾਹ ਮਾਰੂੰਗਾ, ਇਹ ਵਿੱਚੇ ਮੋਟਰ, ਸ਼ਹਿਰੀ ਮੋਟਰ ਹੈ ਤੇ ਘਰ ਆ ਸਾਰਾ। ਆਹ ਕੱਦੂ ਜਿਹੜੀ ਰਾਜੂ ਹੁਣ ਗੱਲ ਕਰਦਾ ਸੀ, ਕੱਦੂਆਂ ਦੀਆਂ ਵੱਲਾਂ ਸੀ, ਰੋਜ਼ ਆ ਜਾਂਦੇ ਆ, ਰੋਜ਼ ਖਾ ਗਏ ਸਾਰੇ ਇਹਨੂੰ, ਠੀਕ ਹੈ ਨਾ। ਆਹ ਘਰ ਆ ਗਿਆ ਆਪਣਾ ਸਵਾ ਕਿੱਲੇ ਦੇ ਵਿੱਚ, ਸਮਝ ਲਓ ਘਰ ਘਰ ਵਾਲਾ ਸਵਾ ਕਿੱਲੇ ਤੋਂ ਉੱਪਰ ਬਾਗਲ ਹੈ, ਠੀਕ ਹੈ ਜੀ। ਇਹ ਗੱਲਾਂ ਬਾਤਾਂ, ਝੋਨੇ ਖੈਰ ਚੰਗੇ ਆ, ਫਸਲਾਂ ਸੋਹਣੀਆਂ। ਤੇ ਆਹ ਵੱਟਾਂ ਤੇ ਭਿੰਡੀ ਲਾਈ ਹੋਈ ਆਪਣੀ, ਤੇ ਭਿੰਡੀ ਵਾਹਿਗੁਰੂ ਦੀ ਕਿਰਪਾ ਨਾਲ ਸੋਹਣੀ ਹਰੀ ਹੋ ਗਈ। ਤੇ ਕਿਸੇ ਵੀਰ ਭਰਾ ਨੂੰ ਲੋੜ ਹੋਈ ਤਾਂ ਭਿੰਡੀ ਬਾਰੇ ਜਦੋਂ ਮਰਜ਼ੀ ਲੈ ਜਾਓ ਬਾਈ ਤੋੜ ਕੇ ਐਨੀ ਟਾਈਮ, ਠੀਕ ਹੈ ਨਾ ਜੀ। ਉਹ ਗਾਂਹ ਤੱਕ ਲਾਈ ਵੀ ਆ ਸਿਰੇ ਤੱਕ, ਉਹ ਖਾਸੀ ਖਾਲ ਦੇ ਉੱਤੇ ਲਾ ਦੇ, ਮੈਂ ਕਿਹਾ ਚੱਲ ਵਧੀਆ ਹੋ ਜਾਂਦੀ ਹੈ। ਝੋਨੇ ਵਾਲੀ ਵੱਟ ਤੇ ਭਿੰਡੀ ਲਾ ਕੇ ਦੇਖੋ, ਸੋਹਣੀ ਹਰੀ ਹੁੰਦੀ ਹੈ, ਵਧੀਆ, ਮਤਲਬ ਕਿ ਮੁੱਕਦੀ ਹੋਈ ਨਹੀਂ। ਵੈਸੇ ਰੋਜ਼ਾਂ ਤੋਂ ਬਚਾਉਣੀ ਪਊ, ਜਿਵੇਂ ਹੁਣ ਆਹ ਰੋਜ਼ ਗਿੱਝ ਗਿਆ, ਕੱਦੂ ਸਾਰੇ ਖਾ ਗਿਆ, ਦੇਖੋ ਮੁੱਚ ਗਏ, ਛੱਡੇ ਨਹੀਂ ਰੋਜ਼ਾਂ ਨੇ ਕੁਛ ਵੀ, ਹਨਾ। ਤੇ ਬਸ ਉਹ ਗੱਲ ਹੈ, ਤੇ ਨਹੀਂ ਅਦਰਵਾਈਜ਼ ਇਹਨੂੰ ਕੁਛ ਨਹੀਂ ਹੁੰਦਾ। ਇਹ ਕਈ ਵਾਰ ਆਪਣੇ ਇੱਥੇ ਮੁੰਡੇ ਬੈਠੇ ਹੈਗੇ, ਡਾਕਟਰ ਹੈਗੇ ਕਿਰਾਏ ਤੇ, ਤੇ ਉਹ ਗੇਟ ਗੂਟ ਖੁੱਲ੍ਹਾ ਛੱਡ ਦਿੰਦੇ ਆ। ਉਹ ਬਾਹਰਲਾ ਜਿਹੜਾ ਉਹ ਗੇਟ ਆ ਨਾ, ਉਹ ਖੁੱਲ੍ਹਾ ਛੱਡ ਦਿੰਦੇ ਆ ਰਾਤ ਨੂੰ। ਇਹ ਕਈ ਵਾਰੀ ਲੇਟ ਆਉਂਦੇ ਆ ਤਾਂ ਉੱਥੋਂ ਰੋਜ਼ ਆ ਜਾਂਦੇ ਅੰਦਰ। ਹੋਰ ਉਹ ਮੋਟਰ ਸਾਹਮਣੇ ਸਾਡੇ ਚਾਚਾ ਜੀ ਦੀ ਆ ਗਈ, ਠੀਕ ਹੈ ਜੀ। ਤੇ ਆਹ ਆਪਣੇ ਪਾਈਪ ਲਾਈਨ ਪਾਈ ਹੋਈ ਅੰਡਰਗਰਾਊਂਡ ਸਾਰੀ, ਤੇ ਸਿਰੇ ਤੱਕ ਸਾਰਾ ਖੇਤ ਆ ਦੇਖੋ ਸਾਹਮਣੇ, ਇੱਕੋ ਹੀ ਪਟਾ ਇਹ ਸਾਰਾ ਆਪਣਾ, ਤੇ ਝੋਨਾ ਖੜ੍ਹਾ ਸੋਹਣਾ, ਠੀਕ ਹੈ ਜੀ। ਇਹੋ ਜਿਹੀਆਂ ਗੱਲਾਂ ਬਾਤਾਂ ਫਸਲਾਂ ਦੀਆਂ। ਮੀਂਹ ਅੱਜ ਪੈ ਗਿਆ ਸਾਰੇ ਦਿਨ, ਸਮਝ ਲਓ ਸਵੇਰ ਦਾ ਪਈ ਜਾਂਦਾ 6 ਵਜੇ ਦਾ। ਮੀਂਹ ਕਰਕੇ ਝੋਨੇ ਤਾਂ ਹੋਰ ਵੀ ਸੋਹਣੇ ਹੋ ਗਏ। ਇਹ ਝੋਨਾ ਤਾਂ ਹੁਣ 2 ਦਿਨਾਂ 'ਚ ਹੋਰ ਰੰਗਤ ਬਦਲ ਜੂ ਇਹਦੀ, ਠੀਕ ਹੈ ਜੀ। ਇਹ ਗੱਲਬਾਤ ਹੈ ਖੇਤੀਬਾੜੀ ਦੀ ਤਾਂ। ਆਹ ਇੱਥੇ ਵਿੰਟਰ 'ਚ ਅੱਗੇ ਵੀ ਇੱਥੇ ਬਹਿੰਦੇ ਬੁੰਦੇ ਵਧੀਆ ਸੀ ਆਹ ਥਾਂ ਸਾਰਾ, ਤੇ ਇੱਕ ਸਾਫ਼ ਸੂਫ ਵੀ ਹੋਰ ਕਰਾ ਦਿਆਂਗੇ ਥੋੜ੍ਹਾ ਜਿਹਾ, ਨੀਵਾਂ ਵੀ ਹੋ ਗਿਆ ਇਹ, ਤੇ ਸੋਹਣਾ ਬਣਾ ਦਾਂਗੇ। ਆਹ ਨਹਾਉਣ ਨੂੰ ਡੱਗੀ ਡੁੱਗੀ ਬਣੀ ਹੋਈ ਹੈ ਵਧੀਆ ਆਪਣੀ ਇੱਥੇ, ਠੀਕ ਹੈ ਨਾ ਜੀ। ਤੇ ਆਹ ਆਵਾਜ਼ਾਂ ਸੁਣੋ ਤੁਸੀਂ, ਠੀਕ ਹੈ ਨਾ, ਸੋਹਣਾ ਮਾਹੌਲ, ਵਧੀਆ ਜੀ ਲੱਗਦਾ। ਦਰਖਤ ਦੁਰਖਤ ਆਪਾਂ ਬਹੁਤ ਇੱਥੇ ਲਾਏ ਹੋਏ ਸ਼ੌਂਕ ਨਾਲ, ਵਾਹਿਗੁਰੂ ਦੀ ਕਿਰਪਾ ਨਾਲ। ਵੈਸੇ ਵੀ ਦਰਖਤ ਚੰਗੇ ਲੱਗਦੇ ਆ, ਸੋਹਣੇ ਲੱਗਦੇ ਆ। ਆਹ ਬੂਟੇ ਬਾਟੇ ਹੋਰ ਲਾ ਦਾਂਗੇ ਲਿਆ ਕੇ ਇੱਧਰ। ਰਾਹ 'ਚ ਆਪਣੇ ਮੱਚ ਮੁੱਚ ਕੇ ਪਾਣੀ ਪੂਣੀ ਪਾਇਆ ਨਹੀਂ ਗਿਆ ਕਿਸੇ ਤੋਂ, ਉਨੀ ਦੇਖਭਾਲ ਹੋਈ ਨਹੀਂ, ਪਰ ਉਹ ਲਾਵਾਂਗੇ ਹੁਣ ਇਸ ਵਾਰ।
ਤੇ ਆ ਗਿਆ ਪੱਥਰ ਲੱਗਿਆ ਜੀ ਇੱਥੇ, ਇਹ ਗੱਲਬਾਤ ਹੈ ਇੱਥੋਂ ਦੀ। ਤੇ ਬਾਕੀ ਇਹ ਆ ਵੀ Canada ਤੋਂ ਟਾਈਮ ਹੋ ਗਿਆ ਸੀਗਾ, ਆਪਾਂ ਨੂੰ ਵੀਡੀਓ ਵੂਡੀਓ ਪਾਈ ਨਹੀਂ ਗਈ ਸੀਗੀ। Canada ਤੋਂ ਆ ਕੇ ਵੀਡੀਓ ਤੁਸੀਂ ਇਹ ਮੰਨੋ ਵੀ ਜੇ ਤੁਹਾਡੇ ਕੋਈ ਯਾਦ ਆ ਤਾਂ ਦੱਸਿਓ, ਮੈਨੂੰ ਲੱਗਦਾ ਹੋ ਗਿਆ ਆਪਾਂ ਨੂੰ 5 ਕੁ ਮਹੀਨੇ ਦੇ ਲਗਭਗ ਕੋਈ ਵੀਡੀਓ ਪਾਈ ਨਹੀਂ ਗਈ। ਤੇ ਤਾਂ ਹੀ ਮੈਂ ਕਿਹਾ ਵੀ ਹੁਣ ਕਰੀਏ ਸ਼ੁਰੂ ਤੇ ਦੁੱਖ ਸੁੱਖ ਕਰਿਆ ਕਰਾਂਗੇ ਵੀਰ ਭਰਾਵਾਂ ਨਾਲ ਦੁਬਾਰੇ ਫਿਰ, ਠੀਕ ਹੈ ਨਾ ਜੀ। ਕੁਛ ਘਰ ਦੇ ਕੰਮਾਂ 'ਚ ਉਲਝੇ ਰਹੇ, ਰੈਨੋਵੇਸ਼ਨ 'ਚ, ਹੁਣ ਫ੍ਰੀ ਹੋਏ ਆ ਤੇ 3 ਕੁ ਮਹੀਨੇ ਤਕਰੀਬਨ ਲੱਗ ਗਏ। ਤੇ ਹੁਣ ਆਪਾਂ ਹੈਗੇ ਜਮਾਂ ਵਿਹਲੇ, ਫ੍ਰੀ ਆ। ਹੁਣ ਆਪਾਂ ਬਸ ਬੈਕ ਟੂ ਬੈਕ ਵੀਡੀਓ ਹੁਣ ਤੁਹਾਨੂੰ ਆਪਾਂ ਪਾਈ ਚੱਲਿਆ ਕਰਾਂਗੇ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕੋਈ ਕੀ ਗੱਲਬਾਤ, ਕੀ ਰਾਏ, ਕੀ ਸਲਾਹ, ਕਿਵੇਂ ਲੱਗਿਆ ਗੱਲਬਾਤ ਤੁਹਾਨੂੰ, ਠੀਕ ਹੈ ਨਾ। ਤੇ ਬਸ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਸੀਗੀਆਂ, 2-3 ਮਹੀਨੇ ਉਲਝੇ, ਕਾਫੀ ਕੰਮਾਂ ਕਾਰਾਂ 'ਚ ਉਲਝੇ ਰਹੇ, ਹੁਣ ਫ੍ਰੀ ਹੋਏ ਹੈਗੇ। ਤੇ ਹੁਣ ਆਪਾਂ ਬਸ ਵੀ ਫਿਰ ਤੁਹਾਨੂੰ ਸਾਰੀ ਜਰਨੀ ਇੱਥੋਂ ਵਾਲੀ, ਪੰਜਾਬ ਵਾਲੀ, Canada ਵਾਲੇ ਨੂੰ ਉੱਧਰਲੀ ਵਾਲੀ, ਉੱਧਰ ਵਾਲੇ ਇੱਧਰਲੀ ਵਾਰੀ, ਠੀਕ ਹੈ ਨਾ। ਤੇ ਕਰਾਂਗੇ ਬਾਕੀ ਕਿਸੇ ਦਿਨ ਬਹਿ ਕੇ ਸਾਰੇ, ਆਪਣਾ ਫਰੈਂਡ ਸਰਕਲ ਵੀ ਹੋਇਆ, ਸਾਰੇ ਗੱਲਾਂ ਬਾਤਾਂ ਦੱਸਾਂਗੇ Canada ਦੀਆਂ ਜਰਨੀ ਬਾਰੇ ਵੀ, ਗੱਲਾਂ ਬਾਤਾਂ ਵੀ ਕਿਵੇਂ ਰਿਹਾ, ਹੁਣ ਕੀ ਮੂਹਰੇ। ਆਹ ਦੇਖੋ, ਮਾਰਦੇ ਨਾ ਮੋਰ। ਤੇ ਵੀ ਕੀ ਮੂਹਰੇ Canada ਜਾਣ ਕਰਨ ਦਾ ਕੀ ਗੱਲਬਾਤ ਹੈ, ਫਿਰ ਆਪਾਂ ਸਾਰੀਆਂ ਗੱਲਾਂ ਬਾਤਾਂ ਬਹਿ ਕੇ ਕਰਾਂਗੇ। ਆਹ ਆਉਂਦੇ ਆਪਣੇ ਕਿਰਾਏਦਾਰ ਜਿਹੜੇ ਮੁੰਡੇ ਹੈਗੇ ਆਪਣੇ ਇੱਥੇ, ਠੀਕ ਹੈ ਨਾ, ਹੌਸਪੀਟਲ ਵਾਲੇ ਮੁੰਡੇ ਸਾਰੇ। ਲੈ ਐ ਬਠਿੰਡੇ ਵਾਲੀ ਲੁੱਕ ਚ ਆਉਂਦੇ ਵੀ ਪੂਰੇ, ਦੇਖ ਮੰਨਦੇ ਚੋਬਰਾਂ ਨੂੰ, ਗੱਭਰੂ ਨੂੰ, ਜਵਾਨੀ ਆ ਪੂਰੀ ਇਹਨਾਂ ਦੇ। ਆਹ ਦੇਖ, ਇਹ ਗੱਲ ਹੈ ਸਾਰਿਆਂ ਮੰਨਦੇ ਹੋ, ਇਹ ਗੱਲਾਂ ਬਈ ਜਵਾਨੀ ਦੀਆਂ ਮੁੰਡਿਆਂ ਦੀਆਂ। ਬਾਹਲੀ ਤਿਆਰੀ 'ਚ ਫਿਰਦੇ ਹੋ ਇਹ ਤਾਂ। ਮੀਂਹ ਤਾਂ ਅੱਜ ਪੂਰਾ ਕਰ, ਊਂ ਤਾਂ ਚੰਗਾ ਵਧੀਆ ਠੰਡ ਹੋ ਗਈ ਤੁਹਾਡੇ ਵਾਸਤੇ ਤਾਂ। ਅੱਜ ਕਰੋਗੇ ਕੋਈ ਇਹਦਾ ਮਤਲਬ ਕਾਰਾ ਠੰਡ ਦੇ ਹਿਸਾਬ ਨਾਲ। ਠੀਕ ਹੈ ਜੀ, ਬਸ ਐਂ ਰੌਣਕ ਮੇਲਾ ਲੱਗਿਆ ਰਹਿੰਦਾ, ਬਸ ਐਂ ਸਾਰੇ ਮੁੰਡੇ ਇਕੱਠੇ ਹੋ ਜਾਂਦੇ ਇੱਥੇ, ਆ ਜਾਂਦੇ ਸ਼ਾਮ ਨੂੰ। ਚਲੋ ਠੀਕ ਹੈ ਬਾਈ ਜੀ, ਬਸ ਇੱਦਾਂ ਸੀਗੀ ਗੱਲਬਾਤ ਅੱਜ ਦੀ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਗੱਲਾਂ ਬਾਤਾਂ ਦੱਸ ਦਿੱਤੀ, ਜਾਣੂ ਕਰਾਈ ਦਿੱਤਾ ਤੇ ਵੀਡੀਓ ਸਟਾਰਟਿੰਗ ਕਰਤੀ। ਬਾਕੀ ਚੰਗੀ ਲੱਗਦੀ ਨੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਕੀ ਦੱਸਿਆ ਕਰੋ ਕੋਈ ਕਮੀ ਪੇਸ਼ੀ, ਕੋਈ ਨਵੀਂ ਗੱਲਬਾਤ। ਮਿਲਦੇ ਹਾਂ ਫਿਰ ਆਪਾਂ ਬਾਈ ਜੀ ਕਿਸੇ ਨਵੀਂ ਗੱਲਬਾਤ ਤੇ ਕਿਸੇ ਨਵੇਂ ਦਿਨ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।